ਜਿਹੜੇ ਕਹਿੰਦੇ ਸੀ ਅਸੀਂ ਸ਼ੇਰ ਹਾਂ ਜੀ, ਪੰਜਾਬ ਦੇ ਸ਼ੇਰ ਹਾਂ ਅਸੀਂ, ਕਿੱਥੇ ਨੇ ਜੀ ਉਹ? ਲੱਭਦੇ ਨਹੀਂ, ਕਿਤੇ ਨਹੀਂ ਕੋਈ ਲੱਭਦਾ। ਕੰਗਣਾ ਰਣੌਤ, ਉਹ ਜਿਹੜੀ ਪੰਜਾਬ ਨੂੰ ਹਰ ਵੇਲੇ ਮਾੜਾ ਕਹਿੰਦੀ ਹੈ, ਉਹਨੂੰ ਹੁਣ ਦੱਸਣਾ ਬਣਦਾ ਹੈ ਵੀ ਆਹ ਨੇ ਭਾਈ ਸਿੱਖ ਕਮਿਊਨਿਟੀ, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਤੂੰ ਹਰ ਵੇਲੇ ਮਾੜਾ ਕਹਿੰਦੀ ਹੈ, ਆਹ ਨੇ ਉਹ। ਸੀਐਮ ਸਾਹਿਬ ਭਗਵੰਤ ਮਾਨ ਇਹ ਵੀ ਬੜਾ ਕੁਝ ਬੋਲਦੇ ਸੀ, ਕਹਿੰਦਾ ਇਹ ਤੇ ਭੋਗਾਂ ਤੇ ਜਾਣ ਵਾਸਤੇ ਰੱਖੇ ਹੋਏ ਨੇ, ਉਹੀ ਟਰੈਕਟਰ ਨੇ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੇ ਖਾਲਸਾ ਰਾਜ ਦੇਖਣਾ ਹੋਵੇ, ਉਹ ਉੱਥੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉੱਥੇ ਜਾ ਕੇ ਦੇਖ ਸਕਦਾ ਹੈ। ਇਹਨਾਂ ਹੜ੍ਹਾਂ ਨੇ ਖਾਲਸਾ ਰਾਜ ਦੀ ਝਲਕ ਦਿਖਾ ਦਿੱਤੀ ਹੈ। ਲੋਕਾਂ ਨੂੰ ਕੋਈ ਪੁੱਛਦਾ ਵੀ ਖਾਲਸਾ ਰਾਜ ਕਿੱਦਾਂ ਦਾ ਹੋਊਗਾ? ਸਿੱਖਾਂ ਵੱਲੋਂ ਮਾਰੇ ਜਾਂਦੇ ਬੰਨ੍ਹ, ਸੰਸਥਾਵਾਂ ਵੱਲੋਂ ਪਹੁੰਚਦੀ ਰਾਹਤ ਸਮੱਗਰੀ, ਬੰਨ੍ਹ ਮਾਰਦੇ ਵੱਜਦੇ ਜੈਕਾਰੇ, ਉੱਚੀ ਉੱਚੀ ਜੈਕਾਰੇ ਵੱਜਦੇ ਨੇ ਜਿਹੜੇ, ਇਹ ਖਾਲਸਾ ਰਾਜ ਦੀਆਂ ਨਿਸ਼ਾਨੀਆਂ ਨੇ ਜੀ। ਇਹ ਕਮੈਂਟ ਕਰਕੇ ਕਹਿ ਦਿਓ, ਇਹਨਾਂ ਹੜ੍ਹਾਂ 'ਚ ਕਿਸੇ ਹੜ੍ਹ ਪੀੜਤ ਨਾਲ ਕੋਈ ਵੀ ਜਾਤ ਪਾਤ ਨਸਲੀ ਆਧਾਰ ਤੇ ਵਿਤਕਰਾ ਹੋਇਆ ਹੋਵੇ, ਵੀ ਅਸੀਂ ਹਿੰਦੂ ਹਾਂ ਸਾਨੂੰ ਮਦਦ ਨਹੀਂ ਮਿਲੀ, ਕੋਈ ਕਹਿ ਦੇਵੇ ਕਿ ਅਸੀਂ ਦਲਿਤ ਹੋਣ ਕਰਕੇ ਸਾਨੂੰ ਹੈਲਪ ਨਹੀਂ ਸਾਡੀ ਕੀਤੀ ਗਈ, ਕਿਸੇ ਵੀ ਤਰ੍ਹਾਂ ਦਾ ਕੋਈ ਉੱਥੇ ਮਤਲਬ ਬਿਨਾਂ ਭੇਦਭਾਵ ਤੋਂ ਸਾਰੀ ਜਿਹੜੀ ਸਮੱਗਰੀ ਵੰਡੀ ਜਾ ਰਹੀ ਹੈ ਕਿ ਕਿਸੇ ਹੋਰ ਵੱਲੋਂ ਕਿ ਧਰਮ ਬਦਲ ਕੇ। ਦੇਖੋ, ਇੱਕ ਗੱਲ ਤੇ ਬੜੀ ਇੱਥੇ ਸਪਸ਼ਟ ਹੈ ਵੀ ਜਿਹੜਾ ਖਾਲਸਾ ਰਾਜ ਹੈ ਨਾ, ਮਹਾਰਾਜਾ ਰਣਜੀਤ ਸਿੰਘ ਵਰਗਾ, ਜਿਹਨੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਜਿਵੇਂ ਸਾਰਿਆਂ ਨੂੰ ਇੱਕ ਬਰਾਬਰ ਰੱਖਿਆ ਸੀਗਾ, ਹਰ ਇੱਕ ਦੀ ਮਦਦ ਕਰਦੇ, ਇੱਥੋਂ ਤੱਕ ਵੀ ਮੰਦਰਾਂ ਦੀ ਵੀ ਮਸਜਿਦਾਂ ਦੀ ਵੀ ਉਹਨਾਂ ਨੇ ਰਖਵਾਲੀ ਕੀਤੀ। ਤੇ ਉਹੀ ਆਪਾਂ ਖਾਲਸਾ ਰਾਜ ਦੇ ਵਿੱਚ ਝਲਕ ਵੇਖ ਸਕਦੇ ਹਾਂ ਵੀ ਬਿਨਾਂ ਕਿਸੇ ਭੇਦਭਾਵ ਤੋਂ ਹਰ ਇੱਕ ਦੀ ਮਦਦ ਕਰਨੀ। ਇੱਥੋਂ ਤੱਕ ਦੇਖੋ ਵੀ ਜਿਹੜੇ ਆਪਣੇ ਧਰਮ ਛੱਡ ਕੇ ਦੂਜੇ ਈਸਾਈ ਧਰਮ ਬਣੇ ਸੀ ਨਾ, ਉਹਨਾਂ ਦੇ ਪਾਸਟਰ ਉਹਨਾਂ ਨੂੰ ਕਹਿ ਰਹੇ ਸੀ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਤੁਹਾਡੇ ਤੇ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ, ਸਾਡੇ ਨਾਲ ਜੁੜੋ। ਪਰ ਉਹੀ ਜਿਹੜੇ ਪਾਸਟਰ ਸੀ ਉਹ ਉਡੀਕ ਰਹੇ ਸੀ ਸਿੱਖ ਸੰਸਥਾਵਾਂ ਨੂੰ, ਸਿੱਖ ਕਮਿਊਨਿਟੀ ਨੂੰ ਉਡੀਕ ਰਹੇ ਸੀ ਵੀ ਆ ਕੇ ਸਾਡੀ ਮਦਦ ਕਰਨ, ਸਾਨੂੰ ਇਹ ਪਾਣੀ ਦੇ ਵਿੱਚੋਂ ਬਾਹਰ ਕੱਢਣ ਤੇ ਸਾਨੂੰ ਜਿਹੜੀ ਰਾਹਤ ਸਮੱਗਰੀ ਹੈ ਜੋ ਵੀ ਉਸ ਟਾਈਮ ਤੇ ਉਹ ਸਾਨੂੰ ਸਾਰੀ ਦਿੱਤੀ ਜਾਵੇ। ਤੇ ਫਿਰ ਸਿੰਘਾਂ ਨੇ ਜਾ ਕੇ ਉਹਨਾਂ ਦੀ ਬਾਂਹ ਫੜੀ ਤੇ ਉਹਨਾਂ ਨੂੰ ਬਾਹਰ ਕੱਢਿਆ ਉਸ ਮੁਸੀਬਤ ਦੇ ਵਿੱਚੋਂ, ਜਾ ਕੇ ਉਹਨਾਂ ਦੀ ਹੈਲਪ ਕੀਤੀ ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਵੀ ਪਹੁੰਚਦਾ ਕੀਤਾ। ਇਹ ਹੈ ਜੀ, ਇਹ ਖਾਲਸਾ ਰਾਜ ਦੀ ਝਲਕ ਹੈ। ਕਈ ਹੁਣ ਦੇਖੋ ਜਿਹੜੇ ਬਹੁਤ ਸਾਡੇ ਜਿਹੜੀਆਂ ਸੈਲੀਬ੍ਰਿਟੀ, ਸਾਡੇ ਬਹੁਤ ਸਾਰੇ ਕਲਾਕਾਰ ਨੇ ਜਿਹੜੇ, ਉਹ ਵੀ ਇਸ ਜਿਹੜੀ ਹੜ੍ਹਾਂ ਦੇ ਨਾਲ ਜਿਹੜੀ ਸਥਿਤੀ ਬਣੀ ਹੈ ਇਹਦੇ ਹੱਕ ਦੇ ਵਿੱਚ ਆਏ ਨੇ ਜੀ। ਤੇ ਬਹੁਤ ਵੱਡੇ ਵੱਡੇ ਕਲਾਕਾਰ ਤੇ ਇੱਥੋਂ ਤੱਕ ਹਾਲੀਵੁੱਡ ਵਾਲੇ ਐਕਟਰ ਵੀ ਸਾਡੀ ਇਸ ਹੱਦ ਦੇ ਵਿੱਚ ਮਦਦ ਕਰ ਰਹੇ ਨੇਗੇ। ਪੰਜਾਬੀ ਆਪ ਜਿਉਣਾ ਜਾਣਦੇ ਹੈ, ਪੰਜਾਬੀ ਇੱਕ ਦੂਜੇ ਦੀ ਮਦਦ ਕਰਨਾ ਜਾਣਦੇ ਹੈ। ਇਹੀ ਸਿੱਖ ਰਾਜ ਦੀ ਝਲਕ ਹੈ, ਇੱਕ ਦੂਜੇ ਦੀ ਮਦਦ ਕਰਨੀ, ਇੱਕ ਦੂਜੇ ਦੀ ਹੈਲਪ ਕਰਨੀ, ਇੱਕ ਦੂਜੇ ਨੂੰ ਮੁਸੀਬਤ ਦੇ ਵਿੱਚੋਂ ਬਾਹਰ ਕੱਢਣਾ, ਇਹ ਖਾਲਸਾ ਰਾਜ ਦੀ ਝਲਕ ਹੈ ਗੁਰਮੁਖ ਪਿਆਰਿਓ। ਤੇ ਜਿਹੜੇ ਬੜੇ ਬੜੇ ਗੱਲਾਂ ਕਰਨ ਵਾਲੇ ਸੀ ਨਾ, ਕੰਗਣਾ ਰਣੌਤ ਐਮਪੀ ਹੈ ਜੀ, ਉਹ ਮੰਡੀ ਤੋਂ, ਹਿਮਾਚਲ ਪ੍ਰਦੇਸ਼ ਮੰਡੀ ਤੋਂ ਐਮਪੀ ਹੈ। ਉਹ ਉੱਥੋਂ ਦੇ ਲੋਕਾਂ ਨੂੰ ਕਹਿ ਕੇ ਖਹਿੜਾ ਛਡਾ ਕੇ ਭੱਜ ਗਈ, ਕਹਿੰਦੀ ਮੇਰੇ ਕੋਲੇ ਦੇਣ ਵਾਸਤੇ ਕੁਝ ਨਹੀਂ ਹੈ। ਦੇਖੋ, ਜੇ ਉਹ ਜਿਹੜੀ ਪੰਜਾਬ ਨੂੰ ਹਰ ਵੇਲੇ ਮਾੜਾ ਕਹਿੰਦੀ ਹੈ, ਉਹਨੂੰ ਹੁਣ ਦੱਸਣਾ ਬਣਦਾ ਹੈ ਵੀ ਆਹ ਨੇ ਭਾਈ ਸਿੱਖ ਕਮਿਊਨਿਟੀ, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਤੂੰ ਹਰ ਵੇਲੇ ਮਾੜਾ ਕਹਿੰਦੀ ਹੈ, ਆਹ ਨੇ ਉਹ, ਇਹਨਾਂ ਨੂੰ ਦੇਖ ਕੀ ਕਰਦੇ ਨੇ, ਇਹ ਹੈ ਖਾਲਸਾ ਰਾਜ। ਜਿਹੜੇ ਹੋਰ ਵੀ ਬੜੇ ਬੜੇ ਜਿਹੜੇ ਆਪਣੇ ਆਪ ਨੂੰ ਜਿਹੜੇ ਲੋਕਾਂ ਦੇ ਨੁਮਾਇੰਦੇ ਅਖਵਾਉਂਦੇ ਆ, ਦੇਖੋ ਕੀ ਕਰਦੇ ਆ, ਉਹ ਲੋਕਾਂ ਨਾਲ ਖੜਦੇ ਆ, ਪਰ ਲੋਕਾਂ ਨੇ ਹੀ ਲੋਕਾਂ ਦਾ ਸਾਥ ਦਿੱਤਾ। ਦੱਸ ਦਿਓ ਜੇ ਕੋਈ ਇਸ ਤਰ੍ਹਾਂ ਦਾ ਮਤਲਬ ਖੜੇ ਨੇ। ਬੜੇ ਬੜੇ ਡੇਰੇਵਾਦ ਜਿਹੜੇ ਉੱਧਰੋਂ ਮਾਝੇ ਦੇ ਵਿੱਚੋਂ ਬੜੇ ਡੇਰੇ ਚੱਲਦੇ ਨੇ, ਪਰ ਉਹ ਡੇਰੇ ਵਾਲਾ ਕਦੇ ਕੋਈ ਇਹਨਾਂ ਵਾਸਤੇ ਰਸਦ ਪਸਤ ਲੈ ਕੇ ਆਇਆ ਹੋਵੇ, ਕਹਿ ਸਕਦਾ ਕੋਈ? ਇਹ ਆਪ ਹੀ ਅਸੀਂ ਪੰਜਾਬੀ ਇੱਕ ਦੂਜੇ ਦੇ ਕੰਮ ਆਉਂਦੇ ਹਾਂ। ਪੰਜਾਬੀਆਂ ਨੂੰ ਦੇਖ ਕੇ ਹੀ ਸਾਡੇ ਵੀਰ ਹਰਿਆਣੇ ਵਾਲੇ ਵੀ ਸਾਡੀ ਮਦਦ ਕਰ ਰਹੇ ਆ ਸਾਡੇ ਹੜ੍ਹ ਪ੍ਰਭਾਵਿਤ ਇਲਾਕੇ ਦੀ, ਤੇ ਇੱਥੇ ਮਤਲਬ ਜੇ ਆਪਣਾ ਰਾਜਸਥਾਨ ਦੇ ਵਿੱਚੋਂ ਵੀ ਮਦਦ ਕਰਨ ਵਾਸਤੇ ਆ ਰਹੇ ਆ। ਸਾਰੇ ਸਾਡੇ ਵੀਰ ਸਾਡੇ ਨਾਲ ਖੜੇ ਨੇਗੇ। ਦੇਖੋ, ਇੱਥੇ ਸਾਰੇ ਹੀ ਇੱਕ ਇੱਕ ਜੁੱਟ ਹੋ ਕੇ ਸਾਰੇ ਇੱਕ ਦੂਜੇ ਦੀ ਹੈਲਪ ਕਰ ਰਹੇ ਆ। ਇਹ ਹੈ ਖਾਲਸਾ ਰਾਜ, ਇਹੋ ਜਿਹਾ ਹੋਣਾ ਜੀ ਖਾਲਸਾ ਰਾਜ। ਸਾਡੇ ਸਿੱਖ ਸੰਸਥਾਵਾਂ ਦੇ ਚਾਹੇ ਸਾਡੇ ਜਥੇਦਾਰ ਹੋਣ, ਸਾਬਕਾ ਜਥੇਦਾਰ ਹੋਣ, ਸਾਡੀ ਕਮਿਊਨਿਟੀ ਦੇ ਕੋਈ ਵੀ ਅਹੁਦੇਦਾਰ ਹੋਵੇ, ਸਾਰੇ ਇਕਜੁੱਟ ਹੋ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਹੈ। ਹਾਲਾਂਕਿ ਕੁਝ ਨਾ ਕੁਝ ਸਿਆਸੀ ਰੋਟੀਆਂ ਵੀ ਸੇਕੀਆਂ ਜਾ ਰਹੀਆਂ ਨੇ, ਪਰ ਉਹਨਾਂ ਦਾ ਵੀ ਸਾਡੇ ਸਾਰੇ ਲੋਕਾਂ ਨੂੰ ਪਤਾ ਹੈ ਵੀ ਕਿਹੜਾ ਕੀ ਕਰਦਾ ਹੈ। ਤੇ ਇਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਵੀ ਦੇਖਦੇ ਆ ਵੀ ਕਿਹੜਾ ਖੜਾ ਹੈ ਤੇ ਕਿਹੜਾ ਇੱਥੇ ਕੋਈ ਨਾ ਕੋਈ ਸਿਆਸੀ ਆਪਣਾ ਪੈਂਤਰਾ ਖੇਡ ਰਿਹਾ। ਸਾਰਾ ਕੁਝ ਵਾਹਿਗੁਰੂ ਪਰਮਾਤਮਾ ਜਾਣਦਾ ਹੈ। ਸਾਰੇ ਇਹ ਯਾਦ ਰੱਖਣ। ਤੇ ਬੜੇ ਬੜੇ ਆਪਣੇ ਆਪ ਨੂੰ ਡੇਰੇਦਾਰ ਅਖਵਾਉਣ ਵਾਲੇ ਜਿਹੜੇ ਇੱਕ ਆ ਹੋਰ ਨੇਗੇ ਜੀ, ਆਪਣੇ ਆਪ ਨੂੰ ਹਿੰਦੂ ਜਿਹੜੇ ਕਹਿੰਦੇ ਨੇ ਅਸੀਂ ਪੰਜਾਬੀ ਸ਼ੇਰ ਹਾਂ, ਪੰਜਾਬੀ ਸ਼ੇਰ ਹਾਂ, ਉਹ ਗਿੱਦੜ ਬਣ ਕੇ ਪਤਾ ਨਹੀਂ ਕਿੱਥੇ ਲੁੱਕ ਕੇ ਬੈਠੇ ਆ। ਉਹ ਐਂ ਕਹਿਣ ਦਾ ਇਹਨਾਂ ਤੋਂ ਦੇਖੋ ਸਰਕਾਰਾਂ ਦਾ ਵੀ ਉਹਨਾਂ ਤੇ ਅਧਿਕਾਰ ਹੈ ਜਿਹੜੇ ਉਹਨਾਂ ਨੂੰ ਸਿਕਿਉਰਿਟੀ ਦੇਈ ਬੈਠੇ ਨੇ, ਜਿਹੜੇ ਦੰਗਿਆਂ ਨੂੰ ਭੜਕਾਉਂਦੇ ਨੇ, ਧਰਮ ਦੇ ਨਾਂ ਤੇ ਦੰਗੇ ਛੇੜਦੇ ਆ, ਉਹਨਾਂ ਨੂੰ ਸਿਕਿਉਰਿਟੀ ਕਾਹਦੇ ਵਾਸਤੇ ਦੇਣੀ ਹੈ? ਉਹਨਾਂ ਤੋਂ ਸਿਕਿਉਰਟੀਆਂ ਵਾਪਸ ਲੈ ਕੇ ਉਹਨਾਂ ਨੂੰ ਛੱਡਿਆ ਜਾਵੇ, ਫਿਰ ਪਤਾ ਲੱਗੂ ਵੀ ਇਹ ਸ਼ੇਰ ਨੇ ਕਿ ਗਿੱਦੜ ਨੇ। ਤੇ ਹੁਣ ਵੀ ਇੱਥੋਂ ਹੀ ਪਤਾ ਲੱਗਦਾ ਹੈ, ਜਿਹੜਾ ਹੁਣ ਜਿਹੜੇ ਕਹਿੰਦੇ ਸੀ ਅਸੀਂ ਸ਼ੇਰ ਹਾਂ ਜੀ, ਪੰਜਾਬ ਦੇ ਸ਼ੇਰ ਹਾਂ ਅਸੀਂ, ਕਿੱਥੇ ਨੇ ਜੀ ਉਹ? ਲੱਭਦੇ ਨਹੀਂ, ਕਿਤੇ ਨਹੀਂ ਕੋਈ ਲੱਭਦਾ। ਤੇ ਪੰਜਾਬ ਦਾ ਸ਼ੇਰ ਜਿਹੜਾ ਹੈ ਉਹਦਾ ਹੁਣ ਪਤਾ ਲੱਗਦਾ ਉੱਥੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਤੇ ਸਾਡੇ ਜਿਹੜੇ CM ਸਾਹਿਬ ਭਗਵੰਤ ਮਾਨ, ਇਹ ਵੀ ਬੜਾ ਕੁਝ ਬੋਲਦੇ ਸੀ, ਕਹਿੰਦੇ ਜੀ ਇਹ ਐਡੇ ਐਡੇ ਟਰੈਕਟਰ ਰੱਖ ਰੱਖੇ ਨੇ ਇਹਨਾਂ ਨੇ, ਇਹਨਾਂ ਤੋਂ ਕੀ ਕਰਾਉਣਾ ਹੈ, ਜੇ ਉਹ ਫਲਾਣਾ ਤੇ ਬੜਾ ਕੁਝ ਬੋਲਿਆ ਸੀ ਉਹਨਾਂ ਨੇ। ਕਹਿੰਦਾ ਇਹ ਤੇ ਭੋਗਾਂ ਤੇ ਜਾਣ ਵਾਸਤੇ ਰੱਖੇ ਹੋਏ ਨੇ। ਮਾਨ ਸਾਹਿਬ ਦੇਖੋ, ਇਹ ਉਹੀ ਟਰੈਕਟਰ ਨੇ ਜਿਨ੍ਹਾਂ ਨੂੰ ਤੁਸੀਂ ਨਿੰਦਦੇ ਸੀ, ਜਿਹੜੇ ਐਡੇ ਐਡੇ ਪਾਣੀ ਦੇ ਵਿੱਚ ਟਰਾਲੀਆਂ ਲੈ ਕੇ ਉੱਥੇ ਘਰਾਂ ਦੇ ਵਿੱਚ ਰਸਤਾ ਪਹੁੰਚਾ ਰਹੇ ਨੇ, ਉਹੀ ਟਰੈਕਟਰ ਨੇ ਇਹ। ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਵੀ ਜਿਹੜੇ ਤੁਸੀਂ ਸਾਡੇ ਤੇ ਉਂਗਲਾਂ ਉਠਾਉਂਦੇ ਹੋ, ਇਹ ਖਾਲਸਾ ਰਾਜ ਇਸ ਤਰ੍ਹਾਂ ਦਾ ਹੋਣਾ ਹੈ ਭਾਈ। ਜੇ ਖਾਲਸਾ ਰਾਜ ਆ ਗਿਆ ਤਾਂ ਇਹ ਸਥਿਤੀਆਂ ਦਾ ਸਾਹਮਣਾ ਵੀ ਨਹੀਂ ਕਰਨਾ ਪੈਣਾ। ਗੱਲ ਇਹ ਵੀ ਨਾਲ ਹੈ, ਕਿਉਂਕਿ ਇਹ ਜਾਣਬੁੱਝ ਕੇ ਸਾਨੂੰ ਮਾਰਿਆ ਜਾ ਰਿਹਾ, ਸਾਨੂੰ ਡੋਬਿਆ ਜਾ ਰਿਹਾ। ਕਿਉਂਕਿ ਜਿਹੜਾ ਸਾਰਾ ਪ੍ਰਬੰਧ ਹੈਗਾ BBMB ਦਾ, ਉਹ ਸਾਰਾ ਸੈਂਟਰ ਦੇ ਕੋਲੇ ਹੈ। ਸੈਂਟਰ ਜਦੋਂ ਮਰਜ਼ੀ ਪਾਣੀ ਇਕੱਠਾ ਕਰਕੇ ਇੱਕੋ ਦਮ ਉਹਨੂੰ ਛੱਡ ਦੇਣਾ ਤੇ ਇਧਰੋਂ ਜਾਣਬੁੱਝ ਕੇ ਇਹਨੂੰ ਡੁਬਾਉਣਾ, ਇਹ ਸਾਰਾ ਕੁਝ ਜਿੰਨਾ ਚਿਰ ਇਹਦਾ ਪ੍ਰਬੰਧ ਪੰਜਾਬ ਦੇ ਹੱਥ ਵਿੱਚ ਨਹੀਂ ਆਏਗਾ ਤੇ ਸਾਨੂੰ ਇਸੇ ਤਰ੍ਹਾਂ ਹੀ ਇਹਨਾਂ ਵੱਲੋਂ ਇਸੇ ਤਰ੍ਹਾਂ ਹੀ ਸਾਨੂੰ ਡੁਬੋਇਆ ਜਾਣਾ, ਸਾਡੇ ਨਾਲ ਇਹਨਾਂ ਨੇ ਇਸੇ ਤਰ੍ਹਾਂ ਹੀ ਕਰਨਾ ਹੈ। ਹੁਣ ਖਾਲਸਾ ਰਾਜ ਦੀ ਆਪਾਂ ਗੱਲ ਕਰਦੇ ਆਂਗੇ। ਖਾਲਸਾ ਰਾਜ ਦੇ ਵਿੱਚ ਸਾਰਿਆਂ ਨੂੰ ਇੱਕੋ ਜਿਹਾ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਸਭ ਦੇ ਨਾਲ ਸਾਂਝੀ ਵਾਲਤਾ ਦਾ ਉਪਦੇਸ਼, ਕਿਉਂਕਿ ਮਹਾਰਾਜ ਜੀ ਦਾ ਵਚਨ ਹੈ, ਸੰਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ। ਹਿੰਦੂ ਧਰਮ ਦੇ ਵੀਰ ਵੀ ਦੇਖੋ, ਜਰਨੈਲ ਦੀਵਾਨ ਮੋਹਕਮ ਚੰਦ ਵਾਰਸ ਪਿੰਡ ਬ੍ਰਾਹਮਣਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਵੀਰ ਸਾਡੇ ਪ੍ਰਵੀਨ ਸ਼ਰਮਾ ਪੱਤਰਕਾਰ, ਜਿਨ੍ਹਾਂ ਨੇ ਕਿ ਇਹ ਕਿਹਾ ਪੋਸਟ ਪਾ ਕੇ, ਉਹਨਾਂ ਨੇ ਸੱਦਾ ਦਿੱਤਾ ਹੈ ਵੀ ਸਾਡੇ ਕੋਲ ਕੁਝ ਪਰਿਵਾਰਾਂ ਦੇ ਜੀਆਂ ਦੇ ਮਾਲ ਡੰਗਰ ਵਾਸਤੇ ਵੀ ਸੰਦ ਪੈੜੇ ਰੱਖਣ ਵਾਸਤੇ ਥਾਂ ਹੈ, ਪਸ਼ੂਆਂ ਲਈ ਚਾਰਾ ਹੈ, ਜੀਆਂ ਲਈ ਛੱਤ ਲੰਗਰ ਦਾ ਪ੍ਰਬੰਧ ਹੈ, ਲੋੜ ਪੈਣ ਤੇ ਦੁਰਗਾ ਮੰਦਰ ਕਮੇਟੀ ਦਾ ਲੰਗਰ ਹਾਲ ਹਾਜ਼ਰ ਹੈ। ਸਮੂਹ ਨਗਰ ਨਿਵਾਸੀ ਤੇ ਸ਼ਰਮਾ ਪਰਿਵਾਰ ਪੰਡਤ ਪੀੜਤ ਪਰਿਵਾਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਨ ਤੇ ਹਰ ਮਦਦ ਦੇ ਲਈ ਤਤਪਰ ਨੇ। ਸੋ ਲੋੜਵੰਦ ਪਰਿਵਾਰਾਂ ਤੱਕ ਇਹ ਸੁਨੇਹਾ ਪਹੁੰਚਦਾ ਕਰ ਦਿਓ। ਨੌਵੇਂ ਪਾਤਸ਼ਾਹ ਦੇ ਉਪਕਾਰ ਮੰਨਣ ਵਾਲਾ ਹਿੰਦੂ ਪੰਜਾਬ ਦਾ ਹਿੰਦੂ ਪੰਜਾਬ ਨਾਲ ਹੀ ਖੜੇਗਾ, ਇਹ ਗੱਲ ਹੈ। ਪਰ ਜਿਹੜੇ ਦਿੱਲੀ ਦੇ ਦੱਲੇ ਬਣ ਜਾਂਦੇ ਆ ਉਹਨਾਂ ਦੀ ਗੱਲ ਨਹੀਂ, ਜਿਹੜੇ ਪੰਜਾਬੀ ਨੇਗੇ ਉਹ ਪੰਜਾਬ ਨਾਲ ਹੀ ਖੜਨਗੇ ਤੇ ਖੜਦੇ ਵੀ ਹੈ, ਖੜੇ ਵੀ ਹੈ। ਤੇ ਇੱਥੋਂ ਹੀ ਨਹੀਂ, ਸ਼ਾਹੀ ਇਮਾਮ ਅਲ ਉਸਮਾਨ ਲੁਧਿਆਣਵੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਇਹੀ ਤਾਂ ਹੈ ਖਾਲਸਾ ਰਾਜ, ਜਦੋਂ ਸਾਰੇ ਇੱਕ ਮੁੱਠ ਹੋ ਕੇ, ਜਿੱਥੇ ਸਾਰਿਆਂ ਨੇ ਇਕਜੁੱਟ ਹੋ ਕੇ ਰਹਿਣਾ ਹੈ, ਉਹੀ ਖਾਲਸਾ ਰਾਜ ਦੀ ਨਿਸ਼ਾਨੀ ਹੈ। ਤੋ ਇਸ ਕਰਕੇ ਇਹ ਜਿਹੜੇ ਕਹਿੰਦੇ ਸੀ ਵੀ ਖਾਲਸਾ ਰਾਜ ਕਿਹੋ ਜਿਹਾ ਹੋਵੇਗਾ, ਜਿਨ੍ਹਾਂ ਨੇ ਖਾਲਸਾ ਰਾਜ ਦੇਖਣਾ ਹੈ ਉਹ ਉੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਦੇਖ ਸਕਦੇ ਹੈ। ਤੇ ਕਿਉਂਕਿ ਜਿੱਥੇ ਸਾਰੀਆਂ ਸਰਕਾਰਾਂ ਹੱਥ ਖੜੇ ਕਰ ਜਾਂਦੀਆਂ ਨੇ, ਖਾਲਸਾ ਫਿਰ ਉੱਥੋਂ ਹੀ ਸ਼ੁਰੂ ਹੁੰਦਾ ਹੈ, ਉੱਥੋਂ ਹੀ ਖਾਲਸਾ ਗਰੀਬਾਂ ਦੀ ਮਜ਼ਲੂਮਾਂ ਦੀ ਬਾਂਹ ਫੜਦਾ ਹੈ। ਜਿਹੜੀਆਂ ਸਰਕਾਰਾਂ ਹੱਥ ਖੜੇ ਕਰ ਜਾਂਦੀਆਂ ਨੇ, ਆਪਣੇ ਆਪ ਨੂੰ ਅਖਵਾਉਣ ਵਾਲੇ ਜਿਹੜੇ, ਫਿਰ ਹੁਣ ਦੇਖੋ ਸਰਕਾਰਾਂ ਦਾ ਇੱਥੇ ਕੀ ਰੋਲ ਹੈ, ਕੀ ਸਰਕਾਰਾਂ ਕਰ ਰਹੀਆਂ ਨੇ। ਸਿਰਫ ਇੱਥੇ ਆਉਂਦੇ ਆ, ਡਰਾਮੇਬਾਜ਼ੀ ਕਰਕੇ ਚਲੇ ਜਾਂਦੇ ਆ ਸਾਰਾ ਕੁਝ। ਕੋਈ ਰਾਹਤ ਸਮੱਗਰੀ ਜਿਹੜੇ ਲੋਕ ਇਕੱਠੀ ਕਰਕੇ ਲਿਜਾਂਦੇ ਆ, ਉਹਦੇ ਨਾਲ ਫੋਟੋਆਂ ਖਿਚਾ ਦਿੰਦੇ ਆ। ਤੇ ਇਹ ਤੇ ਕੋਈ ਗੱਲ ਨਾ ਬਣੀ, ਕੋਈ ਪ੍ਰੋਪਰ ਕਿਸੇ ਤਰ੍ਹਾਂ ਦਾ ਕੋਈ ਕਦਮ ਚੁੱਕਦੇ ਆ? ਕੋਈ ਨਹੀਂ ਚੱਕਦਾ। ਪਰ ਇੱਥੇ ਜਿੱਥੇ ਫਿਰ ਸਰਕਾਰਾਂ ਹੱਥ ਖੜੇ ਕਰ ਜਾਂਦੀਆਂ ਨੇ, ਉੱਥੇ ਖਾਲਸਾ, ਉੱਥੇ ਪੰਜਾਬੀ ਫਿਰ ਅੜ ਕੇ ਖੜਦੇ ਆ, ਅੱਗੇ ਆਉਂਦੇ ਆ, ਮਦਦ ਕਰਦੇ ਆ। ਦੇਖੋ ਕਿਵੇਂ ਹੁਣ ਉਹ ਘਰਾਂ ਦੇ ਵਿੱਚ ਲੋਕਾਂ ਨੂੰ ਬਾਹਰ ਰੈਸਕਿਊ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਸੇਫ ਥਾਵਾਂ ਤੇ ਲਿਆਂਦਾ ਜਾ ਰਿਹਾ ਹੈ ਤੇ ਉਹਨਾਂ ਤੱਕ ਰਾਹਤ ਸਮੱਗਰੀ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ। ਖਾਣਾ ਦਾਣਾ ਸਾਰਾ ਕੁਝ, ਪਸ਼ੂਆਂ ਵਾਸਤੇ ਵੀ ਚਾਰਾ ਅਚਾਰ ਵਗੈਰਾ ਸਾਰਾ ਕੁਝ ਪਹੁੰਚਾਇਆ ਜਾ ਰਿਹਾ ਹੈ। ਤੇ ਇਹੀ ਤੇ ਹੈ ਖਾਲਸਾ ਰਾਜ, ਕਿਉਂਕਿ ਕਹਿੰਦੇ ਆ ਵੀ ਪੰਜਾਬ ਸਰਕਾਰਾਂ ਨਾਲ ਨਹੀਂ ਚੱਲਦਾ, ਸਰਕਾਰਾਂ ਪੰਜਾਬ ਨਾਲ ਚੱਲਦੀਆਂ ਨੇ। ਇਹ ਗੱਲ ਸਮਝ ਲੈਣੀ ਚਾਹੀਦੀ ਹੈ ਸਾਡੀਆਂ ਸਰਕਾਰਾਂ ਨੂੰ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਪੁੱਤਰਾਂ ਨੇ ਹੀ ਅੱਗੇ ਆਉਣਾ ਹੁੰਦਾ ਜਦੋਂ ਇਸ ਤਰ੍ਹਾਂ ਦੀ ਕੋਈ ਆਫਤ ਆਉਂਦੀ ਹੈ। ਇਹ ਤੇ ਪੰਜਾਬ ਦੀ ਗੱਲ ਹੈ, ਜਦੋਂ ਕਿਤੇ ਬਾਹਰ ਵੀ ਆਫਤ ਆਉਂਦੀ ਹੈ ਉੱਥੇ ਵੀ ਪੰਜਾਬੀ ਖੜਦੇ ਹੈ। ਹੁਣ ਮੈਂ ਗੱਲ ਕਰਨੀ ਚਾਹੂੰਗਾ ਕੰਗਣਾ ਰਣੌਤ ਦੀ, ਜਿਹਨੇ ਆਪਣੇ ਮੰਡੀ ਹਲਕੇ ਦੇ ਲੋਕਾਂ ਨੂੰ ਸਾਫ਼ ਜਵਾਬ ਦੇ ਦਿੱਤਾ। ਕਹਿੰਦੀ ਮੇਰੇ ਕੋਲੇ ਤਾਂ ਕੋਈ ਫੰਡ ਹੈ ਨਹੀਂ, ਮੇਰੇ ਕੋਲੇ ਕੋਈ ਫੰਡਿੰਗ ਨਹੀਂ ਹੈਗੀ ਤੁਹਾਡੀ, ਮੈਂ ਕੋਈ ਮਦਦ ਨਹੀਂ ਕਰ ਸਕਦੀ।
जो ये डिज़ास्टर रिलीफ हो गया या डिज़ास्टर का जो काम हो गया, वो मेरे पास कोई कैबिनेट तो है नहीं। मेरे पास मेरे दो भाई हैं जो साथ साथ चले रहते हैं, <laughs> यही मेरा कैबिनेट है।
ਦੇਖੋ ਲਾਹਨਤ ਹੈ ਇਹੋ ਜਿਹਿਆਂ ਨੂੰ, ਲਾਹਨਤ ਉਹਨਾਂ ਨੂੰ ਵੀ ਹੈ ਜਿਨ੍ਹਾਂ ਨੇ ਇਹੋ ਜਿਹਿਆਂ ਨੂੰ ਵੋਟਾਂ ਪਾਈਆਂ, ਕਿਉਂਕਿ ਉਹ ਵੀ ਇਸੇ ਗੱਲ ਦੇ ਹੱਕਦਾਰ ਨੇ। ਇਹ ਵੀ ਮੈਂ ਗੱਲ ਕਰਨੀ ਚਾਹੁੰਦਾ ਵੀ ਉਹ ਵੀ ਇਸੇ ਗੱਲ ਦੇ ਹੱਕਦਾਰ ਨੇ ਜਿਨ੍ਹਾਂ ਨੇ ਹੁਣ ਉੱਥੇ ਹਿਮਾਚਲ ਦੇ ਵਿੱਚ ਬੜਾ ਕੁਝ, ਉੱਥੇ ਵੀ ਬਾਰਿਸ਼ ਹੋਈ, ਢਿੱਗਾਂ ਡਿੱਪੀਆਂ, ਰਸਤੇ ਬੰਦ ਹੋ ਗਏ ਤੇ ਉੱਥੇ ਜਿਹੜੇ ਸੈਲਾਨੀ ਫਸੇ ਹੋਏ ਆ ਨਾ, ਉਹਨਾਂ ਨਾਲ ਉਹਨਾਂ ਨੇ ਕੀ ਸਲੂਕ ਕੀਤਾ ਹੈ? ਉਹਨਾਂ ਤੋਂ ਕਿੰਨਾ ਵੱਧ ਗੁਣਾ ਜਿਹੜੀ 20 ਰੁਪਏ ਦੀ ਬੋਤਲ ਹੈ, 2-200 ਰੁਪਏ ਦੀ ਉਹਨੂੰ ਪਾਣੀ ਦੀ ਬੋਤਲ ਨੂੰ ਵੇਚਣਾ, ਉਹ ਤੇ ਚਲੋ ਵੇਚਣਾ, ਜਿਹਨੇ ਮਤਲਬ ਟੋਇਲਟ ਨੂੰ ਯੂਜ਼ ਕਰਨਾ ਹੈਗਾ, ਜਿਹਨੇ ਕੋਈ ਬਾਥਰੂਮ ਲੈਟਰਨ ਜਾਣਾ ਹੈ, ਉਹ ਤੋਂ 400 ਤੋਂ 500 ਰੁਪਈਆ ਵਸੂਲ ਕੀਤਾ ਜਾ ਰਿਹਾ ਹੈ। ਦੇਖੋ ਕਿੱਥੇ ਉਹਨਾਂ ਦੀ ਗੱਲ, ਕਿੱਥੇ ਇੱਥੇ ਜਿਹੜੇ ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬੀ ਸਾਡੇ ਭਰਾ ਜਿਹੜੇ ਜਿੱਥੇ ਕੋਈ ਆਫਤ ਆਉਂਦੀ ਆ ਉੱਥੇ ਲੰਗਰ ਲਾ ਦਿੰਦੇ ਨੇ, ਪਰ ਉਹ ਬੰਦੇ ਆ ਜਿਹੜੇ ਉਹ ਛਿੱਲ ਲਾਉਣੀ ਸ਼ੁਰੂ ਕਰ ਦਿੰਦੇ ਆ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਸਾਡੇ ਅੜਿੱਕੇ ਆਏ ਹੋਏ ਆ, ਹੁਣ ਕਿਤੇ ਜਾ ਨਹੀਂ ਸਕਦੇ, ਤੇ ਉਹ ਫਿਰ ਉਹਨਾਂ ਦੀ ਛਿੱਲ ਲਾਉਣੀ ਸ਼ੁਰੂ ਕਰ ਦਿੰਦੇ ਆ। ਤੇ ਉਹ ਵੀ ਕੰਗਣਾ ਰਣੌਤ ਦਾ ਜਿਹੜਾ ਰਵੱਈਆ ਉਹਨਾਂ ਨਾਲ ਕੀਤਾ, ਉਹ ਵੀ ਉਸੇ ਦੇ ਹੱਕਦਾਰ ਨੇਗੇ। ਤੇ ਹੁਣ ਇਹੀ ਗੱਲ ਹੈ ਵੀ ਹੁਣ ਜਿੰਨਾ ਚਿਰ ਆਪਣੇ ਕੋਲੇ ਇਹ ਪੰਜਾਬ ਦਾ BBMB ਦਾ ਜਿਹੜਾ ਮੈਨੇਜਮੈਂਟ ਦਾ ਆਪਣੇ ਕੋਲੇ ਨਹੀਂ ਆਉਂਦਾ ਪ੍ਰਬੰਧ, ਓਨਾ ਚਿਰ ਇਹ ਸਾਨੂੰ ਡੋਬਦੇ ਹੀ ਰਹਿਣਗੇ ਜਾਣਬੁੱਝ ਕੇ, ਕਿਉਂਕਿ ਇਹ ਉਹਨੂੰ ਬੰਦ ਕਰ ਲੈਣਾ, ਪਾਣੀ ਨੂੰ ਜਮ੍ਹਾਂ ਕਰ ਦੇਣਾ, ਫਿਰ ਇੱਕੋ ਦਮ ਉਹਨੂੰ ਛੱਡ ਦੇਣਾ। 84 ਦੇ ਵਿੱਚ ਵੀ ਇਹ ਕੁਝ ਕੀਤਾ ਗਿਆ ਸੀ ਤੇ ਹੁਣ ਵੀ ਸਾਡੇ ਨਾਲ ਉਹੀ ਕੁਝ ਹੋ ਰਿਹਾ ਹੈ। ਸਾਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਅਸੀਂ ਆਪਣਾ ਰਾਜ, ਖਾਲਸਾ ਰਾਜ, ਜਿਹੜਾ ਖਾਲਿਸਤਾਨ ਖਾਲਸਾ ਰਾਜ ਕਹਿੰਦੇ ਹੈ, ਉਹ ਬਣੇਗਾ ਤਾਂ ਹੀ ਅਸੀਂ ਇਹਨਾਂ ਦਾ ਸਾਹਮਣਾ ਕਰ ਸਕਦੇ ਹਾਂ, ਫਿਰ ਅਸੀਂ ਇਹਨਾਂ ਮੁਸੀਬਤਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਨਹੀਂ ਤੇ ਇਹ ਕੁਦਰਤੀ ਨਹੀਂ, ਇਹ ਸਰਕਾਰੀ ਨੇ। ਕੁਦਰਤ ਵੱਲੋਂ ਤਾਂ ਚਲੋ ਜਿੰਨਾ ਕੁ ਹੁੰਦਾ ਠੀਕ ਹੈ, ਪਰ ਇਹ ਸਰਕਾਰੀ ਜ਼ਿਆਦਾ ਨੇ ਜਿਹੜੀਆਂ ਇਹ ਆਫਤਾਂ ਆ ਰਹੀਆਂ ਨੇਗੀਆਂ। ਹੁਣ ਕਈ ਵੀਰ ਕਹਿੰਦੇ ਸੀ ਵੀ ਦੇਖੋ ਇਹ ਜੀ ਉੱਥੇ ਅੰਮ੍ਰਿਤਸਰ ਸਾਹਿਬ ਤੇ ਵੀ ਸਵਾਲ ਉਠਾਉਂਦੇ ਰਹੇ ਨੇ, ਜਿਹੜੇ ਕਹਿੰਦੇ ਹੈਗੇ, ਕਹਿੰਦੇ ਉੱਥੇ ਜੀ ਫੁੱਲ ਲਾ ਦਿੱਤੇ ਜੀ, ਉੱਥੇ ਐਡੇ ਇੰਨੇ ਫੁੱਲਾਂ ਦਾ, ਕਰੋੜਾਂ ਦੇ ਫੁੱਲ ਲਾਤੇ, ਉਹਦਾ ਕੀ ਫਾਇਦਾ ਹੈ? ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਜਿਹੜੀ SGPC ਹੈ ਨਾ, ਉੱਥੋਂ ਕਿੰਨਾ ਲੰਗਰ ਪਾਣੀ ਬਣ ਕੇ ਆਉਂਦਾ, ਪਤਾ ਹੈ ਤੁਹਾਨੂੰ? ਜਿਹੜੇ ਬੋਲਦੇ ਹੈ, ਹੁਣ ਸਰਕਾਰ ਦਾ ਫਰਜ਼ ਬਣਦਾ ਹੈ, ਸਰਕਾਰ ਆਪਾਂ ਤੋਂ ਧੱਕੇ ਨਾਲ ਟੈਕਸ ਵਸੂਲਦੀ ਹੈ ਵੀ ਤੁਸੀਂ ਇੰਨੇ ਕਮਾਇਆ, ਇੰਨੇ ਪਰਸੈਂਟ ਸਾਨੂੰ ਦਿਓ, ਧੱਕੇ ਨਾਲ ਸਾਨੂੰ ਦੇਣਾ ਪੈਂਦਾ ਸਰਕਾਰ ਨੂੰ, ਪਰ ਕਾਹਦੇ ਵਾਸਤੇ? ਵੀ ਉਹ ਸਾਡੀ ਰੱਖਿਆ ਕਰਨ। ਪਰ ਉਹ ਕਿੱਥੇ ਨੇ? ਉਹ ਛਕ ਛਕਾ ਜਾਂਦੇ ਨੇ ਤੇ ਸਾਡੇ ਪੈਸਿਆਂ ਤੇ ਉਹ ਐਸ਼ ਕਰਦੇ ਆ ਤੇ ਜਹਾਜ਼ਾਂ ਦੀਆਂ ਝੂਟੀਆਂ ਲੈਂਦੇ ਆ, ਆਨੰਦ ਮਾਣਦੇ ਆ, ਤੇ ਪੰਜਾਬੀ ਜਾਣ ਜਿੱਧਰ ਜਾਂਦੇ ਆ, ਹਨਾ। ਤੇ ਉਹਨਾਂ ਨੂੰ ਜਿਹੜੇ ਜਿੱਥੇ ਤੁਸੀਂ ਸਵਾਲ ਉਠਾਉਂਦੇ ਹੋ ਵੀ ਇੱਥੇ ਇੰਨੇ ਇੰਨੇ ਫੁੱਲ ਲਾਤੇ ਜੀ, ਉਹ ਤੇ ਇੱਕ ਪਰਿਵਾਰ ਦੀ ਸ਼ਰਧਾ ਚਲੋ ਲਾਤੇ, ਹਨਾ, ਤੇ ਉੱਥੋਂ ਇਹ ਵੀ ਦੇਖੋ ਵੀ ਉੱਥੋਂ ਕਿੰਨਾ ਲੰਗਰ ਪਾਣੀ ਬਣ ਕੇ ਆਉਂਦਾ ਹੈ, SGPC ਵੱਲੋਂ ਕਿੰਨਾ ਲੰਗਰ ਪਾਣੀ ਭੇਜਿਆ ਜਾਂਦਾ ਹੈ ਉਹਨਾਂ ਹੜ੍ਹ ਪੀੜਤਾਂ ਵਾਸਤੇ। ਜਿਹੜੇ ਕਹਿੰਦੇ ਆ ਕਿ ਮਹਿੰਗੇ ਮਹਿੰਗੇ ਰੁਮਾਲੇ ਨਹੀਂ ਦੇਣੇ ਚਾਹੀਦੇ, ਉਹਨਾਂ ਨੂੰ ਜਦੋਂ ਹੁਣ ਉਹ ਬੋਲਣ, ਉਹਨਾਂ ਨੂੰ ਜੁੱਤੀ ਕੱਢ ਲਿਆ ਕਰੋ ਕਿ ਇਹ ਭਾਈ ਅਸੀਂ ਆਪਣੀ ਸ਼ਰਧਾ ਨਾਲ ਦਿੰਦੇ ਆ, ਸ਼ਰਧਾ ਨਾਲ ਇਕੱਲੇ ਰੁਮਾਲੇ ਨਹੀਂ ਦਿੰਦੇ, ਜਦੋਂ ਆਫਤ ਆਉਂਦੀ ਹੈ ਉਦੋਂ ਵੀ ਪੂਰੀ ਮਦਦ ਕੀਤੀ ਜਾਂਦੀ ਹੈ। ਤਾਂ ਇਹ ਕਹਿੰਦੇ ਗਰੀਬਾਂ ਦੀਆਂ ਬੱਚਿਆਂ ਨੂੰ ਪੜ੍ਹਾ ਦਿਓ, ਗਰੀਬਾਂ ਦੇ ਬੱਚਿਆਂ ਨੂੰ ਵੀ ਪੜ੍ਹਾਇਆ ਜਾਂਦਾ ਹੈ, ਸਾਰਾ ਕੁਝ ਹੁੰਦਾ ਹੈ। ਪਰ ਜਿਹੜੇ ਇਸ ਤਰ੍ਹਾਂ ਸਵਾਲ ਉਠਾਉਂਦੇ ਆ ਨਾ, ਇਹ ਗਲਤ ਅਨਸਰ ਹੁੰਦੇ ਆ, ਜਿਨ੍ਹਾਂ ਨੇ ਆਪ ਤੇ ਕੁਝ ਕਰਨਾ ਨਹੀਂ ਤੇ ਇਹਨਾਂ ਨੇ ਦੂਜਿਆਂ ਨੂੰ ਕੁਝ ਕਰਨ ਨਹੀਂ ਦੇਣਾ। ਇਸ ਤਰ੍ਹਾਂ ਦੇ ਅਨਸਰ ਹੁੰਦੇ ਆ ਜਿਹੜੇ ਸਮਾਜ ਦੇ ਵਿੱਚ ਜ਼ਹਿਰ ਘੋਲਣ ਦਾ ਕੰਮ ਕਰਦੇ ਆ, ਇਹਨਾਂ ਤੋਂ ਬਚਣਾ ਚਾਹੀਦਾ ਹੈ। ਸੋ ਇਸ ਕਰਕੇ ਪਹਿਲਾ ਫਰਜ਼ ਤੇ ਸਰਕਾਰਾਂ ਦਾ ਬਣਦਾ ਹੈ ਵੀ ਉਹ ਲੋਕਾਂ ਦੀ ਬਾਂਹ ਫੜਨ ਜਿਹੜੇ ਇਸ ਮੁਸੀਬਤ ਦੇ ਵਿੱਚ ਫਸੇ ਹੋਏ ਨੇ, ਪਰ ਸਰਕਾਰਾਂ ਆਪਣਾ ਪੱਲਾ ਝਾੜ ਜਾਂਦੀਆਂ ਨੇ, ਸਿਰਫ ਆਏ ਤੇ ਫੋਟੋ ਖਿਚਾਈ ਤੇ ਗਏ।
ਤੇ ਇਹ ਕੰਮ ਫਿਰ ਸਾਰੇ ਆਪਸੀ ਭਾਈਚਾਰਾ ਸਾਰੇ ਮਿਲ ਕੇ ਕਰਦੇ ਆ ਜੀ। ਇਹੀ ਇੱਕ ਖਾਲਸਾ ਰਾਜ ਦੀ ਬੁਨਿਆਦ ਹੈ। ਹੁਣ ਤੇ ਕਹਿੰਦੇ ਟਰੰਪ ਵੀ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਹੱਕ ਦੇ ਵਿੱਚ ਆ ਗਿਆ, ਜਿਹਨੇ ਇਹ ਕਿਹਾ ਵੀ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ। ਸੋ ਇਸ ਕਰਕੇ ਹੁਣ ਇਹ ਸਾਰੀ ਦੁਨੀਆ ਨੂੰ ਵੀ ਪਤਾ ਲੱਗਦਾ ਰਹਿਣਾ ਹੈ, ਲੱਗ ਜਾਣਾ ਵੀ ਇਹ ਸਾਰਾ ਕੁਝ ਹੋ ਕੀ ਰਿਹਾ ਹੈਗਾ। ਤੇ ਬੜੀਆਂ ਬੜੀਆਂ ਸਿੱਖ ਸੰਸਥਾਵਾਂ ਵੀ ਸਾਡੇ ਇਸ ਜਿਹੜਾ ਮੁਸੀਬਤ ਜਿਹੜੀ ਪੰਜਾਬ ਤੇ ਆਈ ਹੈ, ਉਹਦੇ ਵਿੱਚ ਡਟ ਕੇ ਜਿਹੜੀਆਂ ਨੇ ਉਹ ਸਾਹਮਣਾ ਸਾਡੀ ਸਾਰਿਆਂ ਦੀ ਮਦਦ ਕਰ ਰਹੀਆਂ ਨੇ ਜੀ। ਜਿਨ੍ਹਾਂ ਦੇ ਵਿੱਚ ਬਹੁਤ ਹੀ ਜਿਹੜੇ ਹੁਣ ਆਪਾਂ ਕਹਿੰਦੇ ਹਾਂ ਸੰਤ ਮਹਾਂਪੁਰਸ਼ ਬੜੇ ਬੜੇ, ਬਾਬਾ ਸੁੱਖਾ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਪਰਿਵਾਰ, ਬਿਧੀ ਚੰਦੀਏ ਬਾਬੇ, Khalsa Aid, Sikhs for Equality Misl Sutlej ਆਦਿ ਕਿੰਨੀਆਂ ਹੋਰ ਸਿੱਖ ਸੰਸਥਾਵਾਂ, ਸਿੱਖ ਕਮਿਊਨਿਟੀਜ਼ ਜਿਹੜੀਆਂ ਨੇਗੀਆਂ ਇੱਥੇ ਅੱਗੇ ਆ ਕੇ ਜਿਹੜੀਆਂ ਲੋਕਾਂ ਦੀ ਬਾਂਹ ਫੜ ਰਹੇ ਨੇ, ਜਿਹੜੇ ਉੱਥੇ ਲੋਕਾਂ ਨੂੰ ਮਦਦ ਪਹੁੰਚਾ ਰਹੇ ਨੇ ਤੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾ ਰਹੀ ਹੈ। ਤੇ ਇੱਥੇ ਹੀ ਬਸ ਨਹੀਂ, ਅੱਗੇ ਵੀ ਹਜੇ ਇਹ ਸਮਾਂ ਟਲਿਆ ਨਹੀਂ, ਅੱਗੇ ਵੀ ਹਜੇ ਜਿੰਨਾ ਚਿਰ ਇਹ ਆਫਤ ਟਲਦੀ ਨਹੀਂ ਓਨਾ ਚਿਰ ਲੋੜ ਪੈਣੀ ਹੈ। ਇਸ ਤੋਂ ਇਲਾਵਾ ਤੇ ਇੱਕ ਬੇਨਤੀ ਹੋਰ, ਸਾਡੇ ਜਿਹੜੇ ਕਲੱਬ ਬਣੇ ਹੋਏ ਨਗਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਉਹਨਾਂ ਨੂੰ ਵੀ ਇਹ ਬੇਨਤੀ ਹੈ ਵੀ ਆਪਾਂ ਹੁਣ ਜਿਹੜਾ ਕੋਈ ਕਿਸੇ ਤਰ੍ਹਾਂ ਦਾ ਖੇਡ ਮੇਲਾ ਟੂਰਨਾਮੈਂਟ ਕਰਾਉਂਦੇ ਹਾਂ ਉਹ ਨਾ ਕਰਾਈਏ। ਉਹ ਫੰਡ ਹੈ ਜਿਹੜਾ ਆਪਾਂ ਉਹਨਾਂ ਦੀ ਮਦਦ ਵਾਸਤੇ ਆਪਾਂ ਉਹਨਾਂ ਨੂੰ ਦੇਈਏ। ਵੱਧ ਤੋਂ ਵੱਧ ਆਪਾਂ ਜਿਹੜੇ ਟੂਰਨਾਮੈਂਟ, ਆਪਾਂ ਕੋਈ ਖੇਡ ਮੇਲਾ ਕਰਾਉਣਾ, ਉਹ ਆਪਾਂ ਅੱਗੇ ਵੀ ਕਰਾ ਸਕਦੇ ਹਾਂ। ਇਸ ਦੇ ਨਾਲ ਹੀ ਆਪਣੀ ਮਦਦ ਹੋਣੀ ਹੈ। ਵੱਧ ਤੋਂ ਵੱਧ ਆਪਾਂ ਇੱਕ ਦੂਜੇ ਦਾ ਬਾਂਹ ਫੜ ਕੇ ਇੱਕ ਦੂਜੇ ਨਾਲ ਖੜੀਏ ਤੇ ਇੱਕ ਦੂਜੇ ਦੀ ਹੈਲਪ ਕਰੀਏ। ਤੇ ਹੁਣ ਤੇ ਇਹ ਗੱਲ ਵੀ ਸਾਬਤ ਹੋ ਗਈ ਹੈ, ਕਹਿੰਦੇ ਇਹ ਜਾਣਬੁੱਝ ਕੇ ਪਾਣੀ ਛੱਡਿਆ ਗਿਆ ਜੀ ਡੈਮ ਦੇ ਵਿੱਚੋਂ। ਕਹਿੰਦੇ ਉਹਨਾਂ ਨੇ ਪਹਿਲਾਂ ਉਹ ਪਾਣੀ ਨੂੰ ਇਕੱਠਾ ਬੰਨ੍ਹ ਮਾਰ ਕੇ ਰੱਖਿਆ ਤੇ ਬਾਅਦ ਦੇ ਵਿੱਚ ਇੱਕਦਮ ਉਹਨੂੰ ਛੱਡ ਦਿੱਤਾ। ਤੇ ਹੁਣ ਜਦੋਂ ਇੱਕਦਮ ਉਹਨੂੰ ਨਹਿਰਾਂ ਕਿੱਥੇ ਝੱਲਣਾ ਜੀ, ਤੇ ਉਹ ਫਲੱਡ ਗੇਟ ਖੋਲ੍ਹੇ ਜਦੋਂ ਇੱਕਦਮ ਉਹਨੇ ਫਿਰ ਸਾਰਾ ਜਿਹੜਾ ਪੰਜਾਬ ਸੀ ਆ ਕੇ ਉਹਨੇ ਇੰਨੀ ਬਰਬਾਦੀ ਹੈ ਜਿਹੜੀ ਲੋਕਾਂ ਦੇ ਜਾਨੀ ਮਾਲੀ ਨੁਕਸਾਨ ਕੀਤਾ ਜਿਹੜਾ ਹੈ, ਇਹਦੇ ਵਾਸਤੇ ਇਹ ਸਾਰੇ ਇਹ ਮੈਨੇਜਮੈਂਟ ਵੀ ਜ਼ਿੰਮੇਵਾਰ ਹੈ ਕਿਤੇ ਨਾ ਕਿਤੇ। ਆਪਾਂ ਗੱਲ ਸ਼ੁਰੂ ਕੀਤੀ ਤੀ ਵੀ ਖਾਲਸਾ ਰਾਜ ਕਿਹੋ ਜਿਹਾ ਹੋਵੇਗਾ। ਇਹ ਇੱਕ ਦੂਜੇ ਦੀ ਹੈਲਪ ਕਰਨਾ, ਇੱਕ ਦੂਜੇ ਦੀ ਮਦਦ ਕਰਨੀ, ਇੱਕ ਦੂਜੇ ਨੂੰ ਮੁਸੀਬਤ ਦੇ ਵਿੱਚੋਂ ਕੱਢਣਾ, ਤੇ ਇਹੀ ਤੇ ਖਾਲਸਾ ਰਾਜ ਹੈ। ਕਿਉਂਕਿ ਮਹਾਰਾਜ ਜੀ ਦੇ ਵਚਨ ਤੇ ਚੱਲਦੇ ਹਾਂ, ਇਹ ਕੋਈ ਪਾਣੀ ਦੇ ਨਾਲ ਸਾਡਾ ਕੋਈ ਅੱਜ ਦਾ ਨਹੀਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ, ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਉਦੋਂ ਸਰਸਾ ਉਫਾਨ ਤੇ ਸੀ ਪੂਰੇ। ਮਹਾਰਾਜ ਜੀ ਆਪ ਵੀ ਲੰਘੇ ਤੇ ਹੋਰ ਸਾਰੇ ਸਿੱਖ ਸੇਵਕ ਸੀ ਜਿਹੜੇ। ਪਾਣੀ ਦਾ ਸਾਡੇ ਨਾਲ ਕੋਈ ਅੱਜ ਦਾ ਵਾਸਤਾ ਨਹੀਂ। ਇਹ ਮਹਾਰਾਜ ਜੀ ਦੀ ਕਿਰਪਾ ਹੈ ਸਾਡੇ ਤੇ। ਸਤਿਗੁਰੂ ਸੱਚੇ ਪਾਤਸ਼ਾਹ ਸਾਰਾ ਕੁਝ ਜਾਣਦੇ ਹੈ, ਸਾਰਾ ਸਾਡੀ ਮਦਦ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਆਪ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਉਹ ਆਪ ਸਹਾਈ ਹੁੰਦਾ ਹੈ ਜਿਹੜਾ ਉਹਦੇ ਪੂਰਨਿਆਂ ਤੇ ਚੱਲਦਾ ਹੈ। ਇਹੀ ਸਿੱਖ ਕਮਿਊਨਿਟੀ, ਸਿੱਖ ਸੰਸਥਾਵਾਂ ਦਾ ਇਹੀ ਕੰਮ ਹੈ ਜੀ। ਸੋ ਹੁਣ ਅੱਗੇ ਜਿਹੜੀ ਲੋੜ ਪੈਣੀ ਹੈ, ਪੈਲੀਆਂ ਨੂੰ ਸਵਾਰਨਾ, ਘਰਾਂ ਨੂੰ ਸਵਾਰਨਾ, ਉਹਦੇ ਲਾਉਣ ਤੇ ਬਹੁਤ ਚੰਗੀ ਗੱਲ ਹੋਵੇਗੀ ਜਦੋਂ ਆਪਾਂ ਤੇ NRI ਜਿਹੜੇ ਸਾਡੇ ਵੀਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਸਿੱਧਾ ਕਿਸੇ ਨਾਲ ਸੰਪਰਕ ਕਰਕੇ, ਕਿਉਂਕਿ ਉੱਥੇ ਕਈ ਤਰ੍ਹਾਂ ਦੀ ਹੁਣ ਲੁੱਟ ਖਸੁੱਟ ਵੀ ਹੋ ਰਹੀ ਹੈ। ਜਿਹੜੇ ਉੱਥੇ ਆ ਕੇ ਬੈਠ ਜਾਂਦੇ ਨੇ ਨਾ, ਉਹ ਰਾਸ਼ਨ ਇਕੱਠਾ ਕਰਕੇ ਅੱਗੇ ਵੇਚਦੇ, ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਨੇ। ਉਹਨਾਂ ਤੋਂ ਵੀ ਆਪਾਂ ਨੂੰ ਸੁਚੇਤ ਰਹਿਣਾ ਪਏਗਾ। ਤੇ ਅੱਗੇ ਵੀ ਹੁਣ ਇਹ ਲੰਬਾ ਸਮਾਂ ਆਪਾਂ ਨੂੰ ਜਿਹੜਾ ਹੈ ਉਹਨਾਂ ਦੀ ਮਦਦ ਕਰਨ ਦੀ ਲੋੜ ਹੈਗੀ। ਅੱਗੇ ਫਸਲ ਵੀ ਬੀਜਣੀ ਹੈ, ਇਹ ਸਾਰਾ ਕੁਝ ਆਪਾਂ ਨੇ ਉਹਨਾਂ ਦੀਆਂ ਸਿਹਤ ਸੇਵਾਵਾਂ ਦਾ ਵੀ ਧਿਆਨ ਰੱਖਣਾ ਹੈ, ਕਿਉਂਕਿ ਐਦੋਂ ਬਾਅਦ ਹੈ ਜਿਹੜੀ ਕੋਈ ਜਿਹੜੇ ਡੰਗਰ ਪਸ਼ੂ ਉੱਥੇ ਮਰੇ ਆ, ਉਹਨਾਂ ਦੇ ਨਾਲ ਕੋਈ ਬਿਮਾਰੀ ਫੈਲਣ ਦਾ ਵੀ ਖਦਸ਼ਾ ਪੈਦਾ ਹੋ ਸਕਦਾ ਹੈ। ਤੇ ਉਦੋਂ ਵੀ ਫਿਰ ਆਪਾਂ ਨੇ ਉਹਨਾਂ ਦਾ ਕੇਅਰ ਕਰਨੀ ਹੋਏਗੀ, ਉਹਨਾਂ ਦਾ ਧਿਆਨ ਰੱਖਣਾ ਹੋਏਗਾ। ਤੇ ਇਸ ਤਰ੍ਹਾਂ ਹੀ ਸਾਡੇ ਬੀਬੀਆਂ ਜਿਹੜੀ ਨੇ, ਉਹਨਾਂ ਦੀਆਂ ਸਿਹਤ ਸੇਵਾਵਾਂ ਦਾ ਵੀ ਖਾਸ ਧਿਆਨ ਰੱਖਣਾ ਹੋਏਗਾ। ਨਵਜੰਮੇ ਬੱਚੇ ਨੇ ਜਿਹੜੇ, ਉਹਨਾਂ ਦਾ ਵੀ, ਜਿਹੜੀਆਂ ਸਾਡੀਆਂ ਬੀਬੀਆਂ ਪ੍ਰੈਗਨੈਂਟ ਨੇਗੀਆਂ, ਉਹਨਾਂ ਦਾ ਵੀ ਖਾਸ ਧਿਆਨ ਰੱਖਣਾ ਹੋਏਗਾ। ਤੇ ਜਿਵੇਂ ਰੱਖਿਆ ਜਾ ਰਿਹਾ, ਸਾਡੇ ਉੱਥੇ ਬਹੁਤ ਸਾਰੇ ਵੀਰ ਨੇ ਜਿਹੜੇ ਪਹੁੰਚ ਕੇ ਉੱਥੇ ਮਦਦ ਕਰ ਰਹੇ ਨੇਗੇ। ਸਤਿਗੁਰੂ ਸੱਚੇ ਪਾਤਸ਼ਾਹ ਆਪ ਸਹਾਈ ਹੈ ਸਾਰਿਆਂ ਦਾ, ਤੇ ਇਹੀ ਤੇ ਖਾਲਸਾ ਰਾਜ ਹੈ। ਹੋਰ ਖਾਲਸਾ ਰਾਜ ਕੀ ਹੋਣਾ ਗੁਰਮੁਖ ਪਿਆਰਿਓ? ਇਹੀ ਖਾਲਸਾ ਰਾਜ ਦੀ ਨਿਸ਼ਾਨੀ ਹੈ, ਜਦੋਂ ਆਪਾਂ ਇੱਕ ਦੂਜੇ ਨਾਲ ਖੜਦੇ ਹਾਂ, ਇੱਕ ਦੂਜੇ ਦੀ ਬਾਂਹ ਫੜਦੇ ਹਾਂ, ਇੱਕ ਦੂਜੇ ਨੂੰ ਮੁਸੀਬਤ ਦੇ ਵਿੱਚੋਂ ਕੱਢਦੇ ਹਾਂ, ਤੇ ਇਹੀ ਤੇ ਖਾਲਸਾ ਰਾਜ ਹੈ। ਤੇ ਇਹ ਖਾਲਸਾ ਰਾਜ ਇਹੀ ਤੇ ਸਰਕਾਰਾਂ ਨੂੰ ਫਿਰ ਜੱਚਦਾ ਨਹੀਂ। ਦੇਖੋ, ਸਰਕਾਰਾਂ ਨੇ ਬੜਾ ਜ਼ੋਰ ਲਾਇਆ ਵੀ ਉੱਥੇ ਰਾਹਤ ਸਮੱਗਰੀ ਦੀ ਵੀ ਆਪਾਂ ਨੂੰ ਕਿੰਨਾ ਰਸਤੇ ਦੇ ਵਿੱਚ ਕਿੰਨਾ ਉਹ ਕੀਤਾ ਜਾਂਦਾ ਹੈ, ਪਰ ਇਹ ਸਰਕਾਰਾਂ ਨੂੰ ਸੋਚ ਲੈਣਾ ਚਾਹੀਦਾ ਵੀ ਪਿੱਛੇ ਹਟਣ ਵਾਲੇ ਨਹੀਂ। ਇਹਨਾਂ ਨੇ ਇਸੇ ਕਰਕੇ ਇਹ ਚੁੱਭਦੇ ਆ ਪੰਜਾਬ ਵਾਲੇ। ਤੇ ਹੁਣ ਪੰਜਾਬ ਦੇ ਨਾਲ ਸਾਡੇ ਹਰਿਆਣੇ ਵਾਲੇ ਵੀਰ ਵੀ ਆਏ ਹੈ, ਰਾਜਸਥਾਨ ਤੋਂ ਵੀ ਕਿੰਨੀ ਸੰਗਤ ਨੇ ਰਾਹਤ ਸਮੱਗਰੀ ਭੇਜੀ ਹੈ। ਸਾਡੇ ਇਸਲਾਮੀ ਵੀਰ ਸਾਰੇ ਇੱਕ ਮਿੱਕ ਹੋ ਕੇ ਪ੍ਰੇਮ ਭਾਵਨਾ ਦੇ ਨਾਲ, ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ, ਕੋਈ ਵੀ ਕੋਈ ਜਾਤ ਪਾਤ ਦਾ ਨਹੀਂ, ਕੋਈ ਧਰਮ ਦਾ ਵਿਤਕਰਾ ਨਹੀਂ, ਸਾਰੇ ਪ੍ਰੇਮ ਭਾਵਨਾ ਦੇ ਨਾਲ ਹੀ ਸਾਰੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਤੇ ਇਹੀ ਤੇ ਖਾਲਸਾ ਰਾਜ ਹੈ। ਪੰਜਾਬ ਸਰਕਾਰਾਂ ਦੇ ਸਿਰ ਤੇ ਨਹੀਂ, ਸਰਕਾਰਾਂ ਪੰਜਾਬ ਦੇ ਸਿਰ ਤੇ ਚੱਲਦੀਆਂ ਨੇ। ਜੇ ਅਸੀਂ ਉਦੋਂ ਜਦੋਂ ਲੋੜ ਪਈ ਸੀ ਤਾਂ ਉਦੋਂ ਸੋਨਾ ਇਕੱਠਾ ਕਰਕੇ ਦੇ ਸਕਦੇ ਹਾਂ, ਅਸੀਂ ਸੋਨਾ ਇਕੱਠਾ ਕਰਕੇ ਹੀ ਭੇਜ ਸਕਦੇ ਹਾਂ। ਜਦੋਂ ਲੋੜ ਪਈ ਸੀ ਵੱਧ ਸੋਨਾ, ਕਿੰਨਾ ਸੋਨਾ ਇਕੱਠਾ ਕਰਕੇ ਭੇਜਿਆ ਸੀ ਪੰਜਾਬ ਨੇ। ਤੇ ਅਸੀਂ ਆਪਣੇ ਸਾਡੇ ਵੀਰ ਉਹਨਾਂ ਦੀ ਮਦਦ ਨਹੀਂ ਕਰ ਸਕਦੇ? ਸਰਕਾਰਾਂ ਸਾਨੂੰ ਕੀ ਦੇ ਸਕਦੀਆਂ ਨੇ? ਸਰਕਾਰਾਂ ਕੁਝ ਨਹੀਂ ਕਿਸੇ ਨੂੰ ਦਿੰਦੀਆਂ। ਸਰਕਾਰਾਂ ਤੇ ਸਿਰਫ ਇੱਕ ਤਮਾਸ਼ਾ ਦੇਖਣ ਵਾਲੇ ਹੁੰਦੇ ਆ, ਕੁਝ ਨਹੀਂ ਕਰਦੇ। ਜਾਣਬੁੱਝ ਕੇ ਉਹਨਾਂ ਵਾਸਤੇ ਇੱਕ ਇਹ ਮਜ਼ਾਕ ਹੀ ਹੈ ਵੀ ਜਾਣਬੁੱਝ ਕੇ, ਕਿਉਂਕਿ ਕੀਤਾ ਜਾਣਬੁੱਝ ਕੇ ਜਾਂਦਾ ਸਾਰਾ ਕੁਝ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਓਟ ਹੋਵੇ, ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ, ਉਹਨਾਂ ਨੂੰ ਕੋਈ ਦਬਾ ਨਹੀਂ ਸਕਦਾ, ਕਿਉਂਕਿ ਸਾਡੇ ਸਿਰ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਹੱਥ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਡੇ ਤੇ ਹੱਥ ਹੈ। ਤੇ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਇਆ ਤੇ ਆਪ ਜੈਕਾਰੇ ਛੱਡਦੇ ਰਹੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਾਨੂੰ ਉਹੀ ਤੇ ਖੰਡੇ ਦੀ ਪਹੁਲ ਹੈ ਨਾ, ਸਤਿਗੁਰੂ ਮਹਾਰਾਜ ਜੀ ਨੇ ਦਿੱਤੀ ਹੈ। ਤੇ ਸਾਨੂੰ ਦਬਾਉਣ ਵਾਲਾ ਕੌਣ? ਕੋਈ ਨਹੀਂ ਦਬਾ ਸਕਦਾ। ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਰਹੀਏ ਤੇ ਇੱਕ ਦੂਜੇ ਦੀ ਸਹਾਇਤਾ, ਇੱਕ ਦੂਜੇ ਦੀ ਬਾਂਹ ਫੜ ਕੇ ਆਪਾਂ ਚੱਲੀਏ, ਤੇ ਇਹੀ ਖਾਲਸਾ ਰਾਜ ਦੀ ਫਿਰ ਇਹੀ ਨਿਸ਼ਾਨੀ ਹੋਏਗੀ ਜੀ। ਇਹੀ ਖਾਲਸਾ ਰਾਜ ਹੈ। ਗੱਲਾਂ ਵਧੀਆ ਲੱਗੀਆਂ ਕਿ ਗਿਆਨ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਜਾਣਕਾਰੀ ਕਿਵੇਂ ਦੀ ਲੱਗੀ। ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।